ਚੜ੍ਹਦੀ ਕਲਾ ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ, ਚੜ੍ਹਦੀ ਕਲਾ ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ।
ਮੇਰੇ ਕਲਗੀਧਰ ਪਾਤਸ਼ਾਹ ਨੇ ਇਸ ਨਗਰੀ ਨੂੰ ਵਸਾਇਆ ਸੀ। ਪਾਤਸ਼ਾਹ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ, ਹੱਸਦੀ ਵਸਦੀ ਨਗਰੀ ਛੱਡੀ। ਤੇ ਕਲਗੀਧਰ ਪਾਤਸ਼ਾਹ ਉਹ ਨੇ ਜਿਨ੍ਹਾਂ ਨੇ ਆਪਣਾ ਆਪ ਸਿੱਖ ਕੌਮ ਦੀ ਖਾਤਰ ਵਾਰ ਦਿੱਤਾ, ਆਪਣੀਆਂ ਅੱਖਾਂ ਦੇ ਸਾਹਮਣੇ ਪੁੱਤ ਸ਼ਹੀਦ ਕਰਵਾ ਦਿੱਤੇ।
ਇਹ ਉਮਰ ਲਮੇਰੀ ਹੋ ਦੇਗ ਤੇਰੇ ਸੀਸ ਤੇ ਚਲਾ।
ਪਾਤਸ਼ਾਹ ਸਾਡਾ ਅਸਲੀ ਪਿੰਡ ਇਹ ਹੈ, ਆਨੰਦਪੁਰੀ ਹੈ ਸਾਡੀ। ਅਸੀਂ ਆਪਣੀ ਬਾਪੂ ਦੀ ਨਗਰੀ ਦੇ ਵਿੱਚ ਆਏ ਹਾਂ। ਅੱਜ ਕਲਗੀਧਰ ਪਾਤਸ਼ਾਹ ਨੇ ਇਸ ਜਥੇ ਦੇ ਉੱਤੇ ਬੜੀ ਮਿਹਰ ਭਰੀ ਕਿਰਪਾ ਕੀਤੀ ਹੈ ਤੇ ਮੈਂ ਉਸ ਯੋਧੇ ਦੀ ਧੀ ਕਹਾਉਂਦੀ ਹਾਂ ਜਿਹਨੇ ਸਿੱਖ ਕੌਮ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ। ਜਿਹੜੇ ਮੇਰੇ ਫਾਦਰ ਸਾਹਿਬ ਉਹਨਾਂ ਨੂੰ ਬੁਲਟ ਤੱਕ ਤਿਆਰ ਕਰਕੇ ਸਿੰਘਾਂ ਨੂੰ ਦਿੰਦੇ ਸੀ, ਉਹ ਸ਼ੱਕ ਦੇ ਘੇਰੇ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਟਾਈਮ ਮੈਂ ਚਾਰ ਮਹੀਨੇ ਦੀ ਸੀ, ਮੈਂ ਤਾਂ ਫਾਦਰ ਸਾਹਿਬ ਦੀ ਸ਼ਕਲ ਨਹੀਂ ਵੇਖੀ। ਸਾਡੀ ਮਾਂ ਨੇ ਸਾਨੂੰ ਕੀਰਤਨ ਕਰ ਕਰਕੇ ਪਾਲਿਆ ਤੇ ਮੈਂ ਕਹਿੰਦੀ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਸੰਭਾਲੀਏ। ਜਦੋਂ ਇੱਕ ਮਾਂ ਦੇ ਸਾਹਮਣੇ ਪੁੱਤ ਕੈਨੇਡਾ ਜਾਂ ਅਮਰੀਕਾ ਜਾਂਦਾ, ਉਸ ਮਾਂ ਨੂੰ ਪਤਾ ਹੈ ਕਿ ਮੇਰੇ ਪੁੱਤ ਨੇ ਚਾਰ ਸਾਲਾਂ ਨੂੰ, ਪੰਜ ਸਾਲਾਂ ਨੂੰ ਮੁੜ ਕੇ ਆ ਜਾਣਾ। ਪਰ ਧੰਨ ਸੀ ਦਸ਼ਮੇਸ਼ ਪਿਤਾ ਜੀ ਨੇ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਸ਼ਹੀਦ ਕਰਾ ਦਿੱਤੇ। ਸਤਿਗੁਰ ਪਾਤਸ਼ਾਹ ਨੇ ਚਾਰ ਪੁੱਤਰ ਵਾਰ ਕੇ ਸਾਨੂੰ ਆਪਣੇ ਧੀ ਪੁੱਤ ਬਣਾਇਆ। ਇਹ ਜਿਹੜਾ ਬਾਣਾ ਬਖਸ਼ਿਆ, ਬੜੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਇਸ ਬਾਣੇ ਲਈ। ਇਹ ਜਿਹੜੀ ਸਿਰ ਤੇ ਦਸਤਾਰ ਹੈ, ਕੋਈ ਪੰਜ ਮੀਟਰ ਦਾ ਕੱਪੜਾ ਨਹੀਂ। ਇਹ ਕਲਗੀਧਰ ਪਾਤਸ਼ਾਹ ਨੇ, ਧੰਨ ਨੇ ਉਹ ਮਾਤਾਵਾਂ ਜਿਨ੍ਹਾਂ ਨੇ ਆਪਣੇ ਪੁੱਤ ਕੁੱਖਾਂ ਦੇ ਵਿੱਚ ਮਰਦੇ ਹੋਏ ਵੇਖੇ। ਧੰਨ ਹੈ ਸਾਡੀ ਸਿੱਖੀ ਜਿਨ੍ਹਾਂ ਨੇ ਤੱਤੀਆਂ ਤਵੀਆਂ ਦੇ ਉੱਤੇ ਬਹਿ ਕੇ ਵੀ ਸਿਦਕ ਨਾ ਹਾਰਿਆ, ਸਤਿਗੁਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਗਿਆ, ਬੰਦ-ਬੰਦ ਕਟਵਾਇਆ ਗਿਆ, ਉੱਬਲਦੀਆਂ ਦੇਗਾਂ ਦੇ ਵਿੱਚ ਉਬਾਲਿਆ ਗਿਆ। ਇਹ ਇਹਨਾਂ ਕੇਸਾਂ ਦੀ ਖਾਤਰ ਖੋਪਰ ਤੱਕ ਲੁਹਾਏ ਗਏ। ਪਰ ਅਸੀਂ ਸਾਹਿਬ ਕੌਰ ਦੀਆਂ ਧੀਆਂ, ਕਲਗੀਧਰ ਪਾਤਸ਼ਾਹ ਨੇ ਜਿਹੜਾ ਸਾਨੂੰ ਬਾਣਾ ਬਖਸ਼ਿਆ, ਇਸ ਬਾਣੇ ਦੀ ਲਾਜ ਰੱਖਾਂਗੇ। ਅੱਜ ਗੁਰੂ ਸਾਹਿਬ ਦੀ ਗੋਦ ਦੇ ਵਿੱਚ ਨਵਾਜੇ ਹਾਂ। ਪਾਤਸ਼ਾਹ ਨੇ ਇਹਨਾਂ ਧੀਆਂ ਨੂੰ ਆਵਾਜ਼ਾਂ ਮਾਰ ਕੇ ਇੱਥੇ ਬੁਲਾਇਆ ਏ। ਗੁਰੂ ਪਾਤਸ਼ਾਹ ਦਾ ਹਰ ਜਸ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਹਾਂ। ਡੋਲਣਾ ਨਾ ਤਾਈਓ ਤੈਨੂੰ, ਔਖੇ ਵੇਲੇ ਡੋਲਣਾ ਨਾ ਤਾਈਓ ਤੈਨੂੰ, ਅੰਮ੍ਰਿਤ ਛਕਾਇਆ ਖਾਲਸਾ। ਸੋਲਾਂ ਸੌ ਨੜਿਨਵੇਂ ਵਿਸਾਖੀ ਦੇ ਦਿਹਾੜੇ ਮੈਂ ਸਜਾਇਆ ਖਾਲਸਾ।
ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੇ ਖਾਲਸਾਈ ਪੁਰਬ ਅਤੇ ਖਾਲਸਾਈ ਜਾਹੋ ਜਾਲ ਦੇ ਪ੍ਰਤੀਕ ਹੋਲਾ ਮਹੱਲਾ ਦੇ ਰੂਬਰੂ ਅਸੀਂ ਤੁਹਾਨੂੰ ਲੈ ਕੇ ਆ ਰਹੇ ਹੈਗੇ ਹਾਂ। The unmute ਦੇ ਨਾਲ ਤੁਸੀਂ ਜੁੜਿਓ, ਮੈਂ ਅਰਪਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਸੋ ਅਸੀਂ ਦੇਖਿਆ ਕਿ ਹੋਲਾ ਮਹੱਲਾ ਦੇ ਉੱਤੇ ਸਭ ਤੋਂ ਜ਼ਿਆਦਾ ਜੇਕਰ ਕੋਈ ਚੀਜ਼ ਆਕਰਸ਼ਿਤ ਕਰਦੀ ਹੈ ਤੇ ਉਹ ਹੈ ਗੁਰੂ ਦੇ ਸਿੰਘਾਂ ਦਾ ਬਾਣਾ, ਕਿਉਂਕਿ ਗੁਰੂ ਗੋਬਿੰਦ ਪਾਤਸ਼ਾਹ ਨੇ ਵੀ ਹੁਕਮ ਕੀਤਾ ਸੀ ਕਿ ਮੇਰਾ ਹਰ ਇੱਕ ਸਿੰਘ ਜਿਹੜਾ ਹੈਗਾ ਬਾਣੇ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਵੇ।
ਤੇ ਹੋਲਾ ਮਹੱਲਾ ਦੀ ਜੋ ਪਿਰਤ ਹੈ, ਜੋ ਪਰੰਪਰਾ ਹੈ, ਇਸ ਨੂੰ ਇਸੇ ਤਰ੍ਹਾਂ ਦੇ ਨਾਲ ਕਾਇਮ ਰੱਖੇ। ਸੋ ਇਸ ਵੇਲੇ ਮੈਂ ਇੱਕ ਬੀਬੀਆਂ ਦੇ ਢਾਡੀ ਜਥੇ ਦੇ ਰੂਬਰੂ ਕਰਵਾਵਾਂਗੇ, ਜੋ ਕਿ ਉਹ ਵੀ ਅੱਜ ਨੀਲੇ ਬਾਣੇ ਦੇ ਵਿੱਚ ਨੇ ਔਰ ਹੋਲਾ ਮਹੱਲਾ ਦੇ ਸੰਦਰਭ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੇ ਨੇ। ਮੇਰੇ ਨਾਲ ਰਹਿਣ ਵਾਲੇ ਨੇ ਸ਼ਹੀਦ ਭਾਈ ਬਲਵਿੰਦਰ ਸਿੰਘ ਬਾਰਾ ਹੋਣਾ ਦੇ ਸੁਪੁੱਤਰੀ ਬੀਬੀ ਕਿਰਨਜੀਤ ਜੋਤ ਕੌਰ ਖਾਲਸਾ, ਜਿਨ੍ਹਾਂ ਦਾ ਢਾਡੀ ਜਥਾ ਵੀ ਚੱਲਦਾ ਹੈਗਾ। ਉਹਨਾਂ ਦੇ ਨਾਲ ਰਹਿਣਗੇ ਭੈਣ ਗੁਰਦੀਪ ਕੌਰ ਤੇ ਭੈਣ ਗਗਨ। ਸੋ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਹਿਲਾਂ ਇਸ ਪੁਰਬ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਮੇਰੇ ਦੋ ਜਹਾਨ ਦੇ ਵਾਲੀ, ਮੇਰੇ ਵਾਜਾਂ ਵਾਲੇ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਸਾਰਾ ਪਰਿਵਾਰ ਸਿੱਖ ਕੌਮ ਦੀ ਖਾਤਰ ਹੱਸ ਹੱਸ ਕੇ ਵਾਰਤਾ, ਇੱਕ ਪੁੱਤ ਦੀ ਨਿਸ਼ਾਨੀ ਉਹਨਾਂ ਨੇ ਕੋਲ ਨਹੀਂ ਰੱਖੀ, ਆਪਣਾ ਆਪ ਵਾਰਤਾ, ਮਾਤਾ ਵਾਰਤੀ, ਪਿਤਾ ਵਾਰਤਾ। ਸਤਿਗੁਰ ਪਾਤਸ਼ਾਹ ਨੇ ਚਾਰ ਪੁੱਤਰ ਵਾਰ ਕੇ ਸਾਨੂੰ ਆਪਣੇ ਧੀ ਪੁੱਤ ਬਣਾਇਆ। ਇਹ ਜਿਹੜਾ ਬਾਣਾ ਬਖਸ਼ਿਆ, ਬੜੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਇਸ ਬਾਣੇ ਲਈ। ਇਹ ਜਿਹੜੀ ਸਿਰ ਤੇ ਦਸਤਾਰ ਹੈ, ਕੋਈ ਪੰਜ ਮੀਟਰ ਦਾ ਕੱਪੜਾ ਨਹੀਂ। ਇਹ ਕਲਗੀਧਰ ਪਾਤਸ਼ਾਹ ਨੇ, ਧੰਨ ਨੇ ਉਹ ਮਾਤਾਵਾਂ ਜਿਨ੍ਹਾਂ ਨੇ ਆਪਣੇ ਪੁੱਤ ਕੁੱਖਾਂ ਦੇ ਵਿੱਚ ਮਰਦੇ ਹੋਏ ਵੇਖੇ। ਧੰਨ ਹੈ ਸਾਡੀ ਸਿੱਖੀ ਜਿਨ੍ਹਾਂ ਨੇ ਤੱਤੀਆਂ ਤਵੀਆਂ ਦੇ ਉੱਤੇ ਬਹਿ ਕੇ ਵੀ ਸਿਦਕ ਨਾ ਹਾਰਿਆ, ਸਤਿਗੁਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਗਿਆ, ਬੰਦ-ਬੰਦ ਕਟਵਾਇਆ ਗਿਆ, ਉੱਬਲਦੀਆਂ ਦੇਗਾਂ ਦੇ ਵਿੱਚ ਉਬਾਲਿਆ ਗਿਆ। ਇਹ ਨਾ ਕੇਸਾਂ ਦੀ ਖਾਤਰ ਖੋਪਰ ਤੱਕ ਲੁਹਾਏ ਗਏ। ਪਰ ਅਸੀਂ ਸਾਹਿਬ ਕੌਰ ਦੀਆਂ ਧੀਆਂ, ਕਲਗੀਧਰ ਪਾਤਸ਼ਾਹ ਨੇ ਜਿਹੜਾ ਸਾਨੂੰ ਬਾਣਾ ਬਖਸ਼ਿਆ, ਇਸ ਬਾਣੇ ਦੀ ਲਾਜ ਰੱਖਾਂਗੇ। ਅੱਜ ਗੁਰੂ ਸਾਹਿਬ ਦੀ ਗੋਦ ਦੇ ਵਿੱਚ ਨਵਾਜੇ ਹਾਂ। ਪਾਤਸ਼ਾਹ ਨੇ ਇਹਨਾਂ ਧੀਆਂ ਨੂੰ ਆਵਾਜ਼ਾਂ ਮਾਰ ਕੇ ਇੱਥੇ ਬੁਲਾਇਆ ਏ। ਗੁਰੂ ਪਾਤਸ਼ਾਹ ਦਾ ਹਰ ਜਸ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਹਾਂ। ਤੇ ਬੀਬੀ ਗਗਨਦੀਪ ਕੌਰ ਗਗਨ ਤੇ ਬੀਬੀ ਬੁਲੰਦ ਆਵਾਜ਼ ਤੇ ਬੀਬੀ ਗੁਰਦੀਪ ਕੌਰ ਨੀਟੂ ਜੀ ਨੇ ਕੁਛ ਚੰਦ ਲਾਈਨਾਂ ਹੋਲੇ ਮਹੱਲੇ ਤੇ ਦੇਸ਼ਾਂ ਵਿਦੇਸ਼ਾਂ 'ਚ ਜਿੰਨੀ ਵੀ ਸੰਗਤ ਬੈਠੀ ਹੈ, ਸਾਡੀ ਵੱਲੋਂ ਆਪ ਜੀ ਨੂੰ ਲੱਖ ਲੱਖ ਵਧਾਈ। ਆਓ, ਸਾਹਿਬ ਕੌਰ ਦੀਆਂ ਧੀਆਂ ਨੇ ਚੰਦ ਕੁ ਲਾਈਨਾਂ ਤੁਹਾਡੇ ਅੱਗੇ ਪੇਸ਼ ਕਰਨਗੀਆਂ।
ਚੜ੍ਹਦੀ ਕਲਾ ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ, ਚੜ੍ਹਦੀ ਕਲਾ ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ। ਹੋਲੇ ਤੇ ਮਹੱਲੇ ਦੀਆਂ ਤੈਨੂੰ ਨੇ ਮੁਬਾਰਕਾਂ, ਤੈਨੂੰ ਨੇ ਮੁਬਾਰਕਾਂ ਜੀ, ਤੈਨੂੰ ਨੇ ਮੁਬਾਰਕਾਂ।
ਨਵਾਂ ਰੰਗ ਚੜ੍ਹੇ ਦੀਆਂ ਤੈਨੂੰ ਨੇ ਮੁਬਾਰਕਾਂ, ਹਾਂ ਤੈਨੂੰ ਨੇ ਮੁਬਾਰਕਾਂ, ਹਾਂ ਤੈਨੂੰ ਨੇ ਮੁਬਾਰਕਾਂ।
ਤੈਨੂੰ ਬਖਸ਼ੀ ਬਖਸ਼ੀਏ ਉਮਰ ਲਮੇਰੀ, ਹੋ ਦੇਗ ਤੇਰੇ ਸੀਸ ਤੇ ਚਲਾ। ਚੜ੍ਹਦੀ ਕਲਾ ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ, ਚੜ੍ਹਦੀ ਕਲਾ ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਸੋ ਭੈਣੇ, ਤੁਸੀਂ ਤਾਂ ਢਾਡੀ ਜਥੇ ਦੇ ਵਿੱਚ ਹੈਗੇ ਹੋ ਔਰ ਤੁਹਾਡਾ ਪਰਿਵਾਰਕ ਸੰਘਰਸ਼ ਵੀ ਰਿਹਾ ਹੈਗਾ ਕਿ ਕਿਵੇਂ ਤੁਹਾਡੇ ਪਿਤਾ ਜੀ ਜਿਹੜੇ ਸੀਗੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਔਰ ਤੁਹਾਡੇ ਮਾਤਾ ਨੇ ਉਸ ਵੇਲੇ ਤੁਹਾਨੂੰ ਕੀਰਤਨ ਕਰਕੇ, ਗੁਜ਼ਰ ਬਸਰ ਕਰਕੇ ਤੁਹਾਨੂੰ ਪਾਲਿਆ ਔਰ ਅੱਜ ਤੁਸੀਂ ਵੀ ਸਿੱਖੀ ਦੇ ਮਾਰਗ ਤੇ ਚੱਲ ਰਹੇ ਹੋ। ਜਦੋਂ ਇਹੋ ਜਿਹੇ ਪੁਰਬ ਦੇ ਵਿੱਚ ਆਉਂਦੇ ਹੋ ਔਰ ਜ਼ਿਆਦਾਤਰ ਅਸੀਂ ਦੇਖਦੇ ਇੱਥੇ ਸਾਰੇ ਬਾਣੇ ਦੇ ਵਿੱਚ ਮਿਲਦੇ ਹੈਗੇ ਆ, ਜਿਵੇਂ ਕਹਿੰਦੇ ਕਿ ਬਹੁਤ ਜ਼ਿਆਦਾ ਸਿੱਖੀ ਤੋਂ ਨੌਜਵਾਨ ਪਤਿਤ ਹੋ ਰਹੇ ਹੈਗੇ ਆ, ਪਰ ਇੱਥੇ ਆ ਕੇ ਤੁਹਾਨੂੰ ਕਿੱਦਾਂ ਮਹਿਸੂਸ ਹੁੰਦਾ?
ਇੱਥੇ ਆ ਕੇ ਉਹ ਚੀਜ਼ ਮਹਿਸੂਸ ਹੁੰਦੀ ਹੈ, ਮੇਰੇ ਕਲਗੀਧਰ ਪਾਤਸ਼ਾਹ ਨੇ ਇਸ ਨਗਰੀ ਨੂੰ ਵਸਾਇਆ ਸੀ। ਪਾਤਸ਼ਾਹ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ, ਹੱਸਦੀ ਵਸਦੀ ਨਗਰੀ ਛੱਡੀ, ਤੇ ਕਲਗੀਧਰ ਪਾਤਸ਼ਾਹ ਉਹ ਨੇ ਜਿਨ੍ਹਾਂ ਨੇ ਆਪਣਾ ਆਪ ਸਿੱਖ ਕੌਮ ਦੀ ਖਾਤਰ ਵਾਰ ਦਿੱਤਾ, ਆਪਣੀਆਂ ਅੱਖਾਂ ਦੇ ਸਾਹਮਣੇ ਪੁੱਤ ਸ਼ਹੀਦ ਕਰਵਾ ਦਿੱਤੇ। ਜਦੋਂ ਇੱਕ ਮਾਂ ਦੇ ਸਾਹਮਣੇ ਪੁੱਤ ਕੈਨੇਡਾ ਜਾਂ ਅਮਰੀਕਾ ਜਾਂਦਾ, ਉਸ ਮਾਂ ਨੂੰ ਪਤਾ ਹੈ ਕਿ ਮੇਰੇ ਪੁੱਤ ਨੇ ਚਾਰ ਸਾਲਾਂ ਨੂੰ, ਪੰਜ ਸਾਲਾਂ ਨੂੰ ਮੁੜ ਕੇ ਆ ਜਾਣਾ, ਪਰ ਧੰਨ ਸੀ ਦਸ਼ਮੇਸ਼ ਪਿਤਾ ਜੀ ਨੇ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਸ਼ਹੀਦ ਕਰਾ ਦਿੱਤੇ। ਭਾਈ ਦਇਆ ਸਿੰਘ ਨੇ ਆਖਿਆ ਸੀ, ਪਾਤਸ਼ਾਹ ਇੱਕ ਪੁੱਤ ਦੀ ਨਿਸ਼ਾਨੀ ਰੱਖ ਲਓ। ਕਹਿੰਦੇ ਕਾਹਦੇ ਵਾਸਤੇ? ਕਹਿੰਦੇ ਮਹਾਰਾਜ ਅੰਸ਼ ਵੰਸ਼ ਵਧੂਗਾ। ਕਹਿੰਦੇ ਭਾਈ ਦਇਆ ਸਿੰਘਾ, ਉਹ ਚਾਰ ਪੁੱਤਰ ਵਾਰੇ ਨੇ ਤੇ ਲੱਖਾਂ ਜਿਉਂਦੇ ਨੇ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੇਰੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਆਪਣੇ ਧੀ ਪੁੱਤ ਬਣਾਇਆ ਤੇ ਸਾਨੂੰ ਬੜਾ ਵਧੀਆ ਲੱਗਿਆ। ਇਹ ਸਾਡਾ ਅਸਲੀ ਜਿਹੜਾ ਸਤਿਗੁਰ ਪਾਤਸ਼ਾਹ, ਸਾਡਾ ਅਸਲੀ ਪਿੰਡ ਇਹ ਹੈ, ਆਨੰਦਪੁਰੀ ਹੈ ਸਾਡੀ। ਅਸੀਂ ਆਪਣੀ ਬਾਪੂ ਦੀ ਨਗਰੀ ਦੇ ਵਿੱਚ ਆਏ ਹਾਂ। ਅੱਜ ਕਲਗੀਧਰ ਪਾਤਸ਼ਾਹ ਨੇ ਇਸ ਜਥੇ ਦੇ ਉੱਤੇ ਬੜੀ ਮਿਹਰ ਭਰੀ ਕਿਰਪਾ ਕੀਤੀ ਹੈ ਤੇ ਮੈਂ ਉਸ ਯੋਧੇ ਦੀ ਧੀ ਕਹਾਉਂਦੀ ਹਾਂ ਜਿਹਨੇ ਸਿੱਖ ਕੌਮ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ। ਤੇ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਉਹ ਸੀ ਜਿਹੜੇ ਮੇਰੇ ਫਾਦਰ ਸਾਹਿਬ ਉਹਨਾਂ ਨੂੰ ਬੁਲਟ ਤੱਕ ਤਿਆਰ ਕਰਕੇ ਸਿੰਘਾਂ ਨੂੰ ਦਿੰਦੇ ਸੀ, ਉਹ ਸ਼ੱਕ ਦੇ ਘੇਰੇ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਟਾਈਮ ਮੈਂ ਚਾਰ ਮਹੀਨੇ ਦੀ ਸੀ, ਮੈਂ ਤਾਂ ਫਾਦਰ ਸਾਹਿਬ ਦੀ ਸ਼ਕਲ ਨਹੀਂ ਵੇਖੀ। ਸਾਡੀ ਮਾਂ ਨੇ ਸਾਨੂੰ ਕੀਰਤਨ ਕਰ ਕਰਕੇ ਪਾਲਿਆ ਤੇ ਮੈਂ ਕਹਿੰਦੀ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਸੰਭਾਲੀਏ। ਇਸ ਤਨ ਨੇ ਬੜਾ ਕੁਛ ਹੰਢਾਇਆ, ਸੰਘਰਸ਼ ਹੰਢਾਇਆ ਤੇ ਧੰਨ ਨੇ ਉਹ ਮਾਤਾਵਾਂ ਜਿਨ੍ਹਾਂ ਨੇ ਸਿੱਖ ਕੌਮ ਦੀ ਖਾਤਰ ਆਪਣਾ ਆਪ ਵਾਰ ਦਿੱਤਾ। ਤੇ ਮੈਂ ਆਪਣਾ ਬਚਪਨ ਵੇਖਿਆ ਰੁਲਦਾ ਬਿਨਾਂ ਪਿਓ ਤੋਂ, ਤੇ ਕਲਗੀਧਰ ਪਾਤਸ਼ਾਹ ਨੇ ਮਿਹਰ ਭਰਿਆ ਹੱਥ ਰੱਖਿਆ। ਜਦੋਂ ਮੈਂ ਸੋਝੀ ਸੰਭਾਲੀ, ਆਪਣੀ ਮਾਂ ਨੂੰ ਪੁੱਛਿਆ ਕਿ ਮੇਰੇ ਪਿਤਾ ਜੀ ਕਿੱਥੇ ਨੇ, ਹਨਾ, ਤੇ ਮਾਂ ਨੇ ਮੈਨੂੰ ਇੱਕੇ ਗੱਲ ਆਖੀ, ਕਹਿੰਦੇ ਉਹ ਕਲਗੀਧਰ ਪਾਤਸ਼ਾਹ ਦੀ ਫੋਟੋ ਦੇ ਅੱਗੇ ਮੈਨੂੰ ਕਹਿੰਦੇ, ਤੇਰੇ ਜਿਹੜੇ ਪਿਤਾ ਜੀ ਨੇ ਸਿੱਖ ਕੌਮ ਦੀ ਖਾਤਰ ਤਾਂ ਕੁਰਬਾਨ ਹੋ ਗਏ, ਅਸਲੀ ਪਿਤਾ ਤੇਰਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੈ, ਇਹੀ ਸਾਡਾ ਅਸਲੀ ਬਾਪੂ ਹੈ ਜਿਹਨੇ ਸਿੱਖ ਕੌਮ ਦੀ ਖਾਤਰ ਸਭ ਕੁਝ ਕੁਰਬਾਨ ਕਰ ਦਿੱਤਾ। ਅਸੀਂ ਆਪਣੇ ਆਪ ਨੂੰ ਕਰਮਾਂ ਵਾਲੇ ਆਖਦੇ ਹਾਂ। ਆਓ ਸ਼ਹੀਦ ਪਰਿਵਾਰਾਂ ਦੀ ਸੰਭਾਲ ਕਰੀਏ ਤੇ ਸ਼ਹੀਦਾਂ ਦਾ ਸਤਿਕਾਰ ਕਰੀਏ ਜਿਨ੍ਹਾਂ ਨੇ ਸਿੱਖ ਕੌਮ ਦੀ ਖਾਤਰ ਆਪਣਾ ਆਪ ਵਾਰ ਦਿੱਤਾ।
ਅੱਜ ਤੁਹਾਡੇ ਮਾਤਾ ਜੀ ਕਿੱਦਾਂ ਮਹਿਸੂਸ ਕਰਦੇ ਨੇ, ਕਿਉਂਕਿ ਤੁਸੀਂ ਜਿੱਥੇ ਉਹ ਗੁਰਬਾਣੀ ਨਾਲ ਜੁੜੇ ਸੀ, ਕੀਰਤਨ ਨਾਲ ਜੁੜੇ ਸੀ, ਅੱਜ ਤੁਸੀਂ ਵਿਸ਼ਵ ਪੱਧਰ ਦੇ ਉੱਤੇ ਆਪਣੇ ਢਾਡੀ ਜਥੇ ਨੂੰ ਲੈ ਕੇ ਜਾਂਦੇ ਹੈਗੇ ਹੋ ਔਰ ਬੜਾ ਸਤਿਕਾਰ ਹੈ ਤੁਹਾਡਾ, ਔਰ ਇੱਥੇ ਵੀ ਤੁਸੀਂ ਅੱਜ ਤੁਹਾਨੂੰ ਸਮਾਂ ਮਿਲਿਆ ਹੈਗਾ, ਤੇ ਉਹ ਤੁਹਾਡੀ ਇਸ ਚੜ੍ਹਦੀ ਕਲਾ ਨੂੰ ਕਿੱਦਾਂ ਮਹਿਸੂਸ ਕਰਦੇ ਨੇ, ਕੀ ਕਹਿੰਦੇ ਨੇ, ਕੀ ਜਜ਼ਬਾਤ ਨੇ ਉਹਨਾਂ ਦੇ?
ਮੇਰੀ ਮਾਂ ਦਾ ਹੌਸਲਾ ਐਡਾ ਸੀਗਾ ਜਿਨ੍ਹਾਂ ਨੇ ਮਤਲਬ ਆਪਣੀ ਜਵਾਨੀ ਭਰੇ ਇੱਕ ਚਾਰ ਮਹੀਨੇ ਦੀ ਬੱਚੀ ਦੇ ਉੱਤੇ ਆਪਣੀ ਜਵਾਨੀ ਨਿਛਾਵਰ ਕਰ ਦਿੱਤੀ। ਤੇ ਉਹਨਾਂ ਨੇ ਮੈਨੂੰ ਇੰਨਾ ਕੁ ਸਬਰ ਬਖਸ਼ਿਆ, ਕਹਿੰਦੇ ਸਤਿਗੁਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਕਿਉਂਕਿ ਸਾਡੇ ਲਈ ਗੁਰੂ ਸਾਹਿਬ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ। ਮਾਤਾ ਜੀ ਨੇ ਉਹ ਸੰਘਰਸ਼ ਹੰਢਾਇਆ, ਇੱਕ ਚਾਰ ਮਹੀਨੇ ਦੀ ਬੱਚੀ ਨੂੰ ਦਰ ਦਰ ਠੋਕਰਾਂ ਖਾਧੀਆਂ। ਜਦੋਂ ਕਹਿੰਦੇ ਵਕਤ ਪੈਂਦਾ ਤੇ ਆਪਣੇ ਵੀ ਪਾਸਾ ਵੱਟ ਜਾਂਦੇ ਨੇ। ਕਹਿੰਦੇ ਜਿਸ ਤਨ ਲੱਗੀ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ।
ਜੀ
ਤੇ ਮਾਤਾ ਜੀ ਨੇ ਉਹ ਸਤਿਗੁਰ ਦੇ ਭਾਣੇ ਨੂੰ ਮਿੱਠਾ ਕਰਕੇ, ਪਰ ਉਹਨਾਂ ਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਅੱਜ ਉਹਨਾਂ ਦੀ ਧੀ ਸਟੇਜਾਂ ਦੇ ਉੱਤੇ ਉਹਨਾਂ ਯੋਧਿਆਂ ਦੀ ਵਾਰਾਂ ਸੁਣਾਉਂਦੀ ਹੈ ਤੇ ਬੜਾ ਮਾਣ ਮਹਿਸੂਸ ਹੁੰਦਾ। ਤੇ ਉਹ ਮੈਂ ਕਹਿੰਦੀ ਘਰ ਘਰ ਦੇ ਵਿੱਚ ਇੱਦਾਂ ਦੇ ਮਾਂ-ਬਾਪ ਹੋਣ ਜਿਹੜੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਵੱਲ ਪ੍ਰੇਰਨਾ ਕਰਨ। ਮੈਂ ਕਹਿੰਦੀ ਹਰ ਘਰ ਦੇ ਵਿੱਚ ਸਾਹਿਬ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਵਰਗੀਆਂ ਮਾਤਾਵਾਂ ਹੋਣ, ਦਾਦੀਆਂ ਹੋਣ, ਜਿਹੜੀਆਂ ਧੰਨ ਬਾਬਾ ਜ਼ੋਰਾਵਰ, ਧੰਨ ਬਾਬਾ ਫਤਿਹ ਸਿੰਘ ਨੂੰ ਜਿਨ੍ਹਾਂ ਨੇ ਇੱਕ ਕਿੱਡੀ ਪ੍ਰੇਰਨਾ ਦਿੱਤੀ ਸੀ, ਮੇਰੇ ਲਾਲ ਦਿਓ ਲਾਲੋ ਵੇਖਿਓ ਤੁਹਾਡੇ ਦਾਦੇ ਤੇ ਪੜਦਾਦੇ ਨੇ ਸਿੱਖ ਕੌਮ ਦੀ ਖਾਤਰ ਆਪਣੀਆਂ ਜਾਨਾਂ ਨਿਛਾਵਰ ਕਰਤੀਆਂ, ਵੇਖਿਓ ਕਿਤੇ ਡੋਲ ਨਾ ਜਾਈਓ। ਤੇ ਘਰ ਘਰ ਦੇ ਵਿੱਚ ਸਾਡੀਆਂ ਉੱਦਾਂ ਦੀਆਂ ਮਾਤਾਵਾਂ ਹੋਣੀਆਂ ਚਾਹੀਦੀਆਂ, ਉੱਦਾਂ ਦੀਆਂ ਭੈਣਾਂ ਹੋਣੀਆਂ ਚਾਹੀਦੀਆਂ। ਤੇ ਮੈਨੂੰ ਮਾਣ ਹੈ ਆਪਣੀ ਮਾਂ ਤੇ ਜਿਹਨੇ ਮੈਨੂੰ ਸਿੱਖੀ ਦੇ ਰਾਹ ਦੇ ਵੱਲ ਤੋਰਿਆ।
ਜੀ, ਬਹੁਤ ਹੀ ਵਧੀਆ ਲੱਗਾ ਵਿਚਾਰਾਂ ਦੀ ਸਾਂਝ ਪਾ ਕੇ। ਭੈਣੇ, ਕੀ ਜਜ਼ਬਾਤ ਨੇ? ਤੁਸੀਂ ਆਨੰਦਾਂ ਦੀ ਨਗਰੀ ਤੇ ਆਏ ਹੋ, ਅ, ਜਦੋਂ ਅੰਮ੍ਰਿਤ ਛਕਾਇਆ ਜਾਂਦਾ ਅਤੇ ਕਿਹਾ ਜਾਂਦਾ ਕਿ ਇੱਥੋਂ ਦੇ ਅਨੰਦਪੁਰ ਦੇ ਤੁਸੀਂ ਵਾਸੀ ਹੈਗੇ ਹੋ, ਕਿੱਦਾਂ ਮਹਿਸੂਸ ਕਰ ਰਹੇ ਹੈਗੇ ਹੋ?
ਸਾਨੂੰ ਬਹੁਤ ਅੱਛਾ ਮਹਿਸੂਸ ਹੁੰਦਾ ਇੱਥੇ ਆ ਕੇ, ਕਿਉਂਕਿ ਗੁਰੂ ਸਾਹਿਬ ਤ- ਪਹਿਲੇ ਕਹਿ ਤਾ ਕਿ ਆਨੰਦਾਂ ਦੀ ਪੁਰੀ ਹੈ। ਇੱਥੇ ਆ ਕੇ ਇੰਨਾ ਕਿ ਆਨੰਦ ਮਿਲਦਾ ਆ ਕਿ ਮਹਾਰਾਜ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ।
ਜੀ ਜੀ ਭੈਣੇ, ਕੀ ਕਹਿਣਾ ਚਾਹੋਗੇ, ਕੀ ਮਹਿਸੂਸ ਕਰ ਰਹੇ ਹੋ?
ਅਸੀਂ ਇੱਥੇ ਆ ਕੇ ਬਹੁਤ ਆਪਣੀ ਨਗਰੀ ਵਿੱਚ ਆ ਕੇ, ਆਨੰਦਾਂ ਦੀ ਪੁਰੀ ਵਿੱਚ ਆ ਕੇ ਬਹੁਤ ਮਾਣ ਮਹਿਸੂਸ ਕਰਦੇ ਹਾਂ, ਕਿਉਂਕਿ ਇਹੀ ਗੁਰੂ ਗੋਬਿੰਦ ਸਿੰਘ ਹੀ ਸਾਡੇ ਪਿਤਾ ਨੇ ਤੇ ਮਾਤਾ ਸਾਹਿਬ ਕੌਰ ਸਾਡੀ ਮਾਤਾ ਹੈ, ਤੇ ਆਪਣੇ ਪਿੰਡ ਆ ਕੇ ਕਿਹਨੂੰ ਨਹੀਂ ਮਾਣ ਹੁੰਦਾ? ਇਸ ਕਰਕੇ ਅਸੀਂ ਇਹ ਬਹੁਤ ਮਾਣ ਮਹਿਸੂਸ ਕਰਦੇ ਹਾਂ ਜੀ।
ਜੀ ਜੀ। ਸੋ ਮੈਂ ਚਾਹੂੰਗੀ ਕੋਈ ਦੋ ਬੋਲ ਤੁਸੀਂ ਜ਼ਰੂਰ ਸਾਂਝੇ ਕਰੋ, ਕਿਉਂਕਿ ਸੰਗਤ ਚਾਹੇਗੀ ਕਿ ਤੁਹਾਡੀ ਆਵਾਜ਼ ਦਾ ਰਸ ਜ਼ਰੂਰ ਲਿਆ ਜਾਏ। ਜੀ।
ਤੇ ਇਹ ਗੁਰੂ ਸਾਹਿਬ ਨੇ ਇੱਥੇ ਪੰਥ ਖਾਲਸਾ ਸਾਜਿਆ ਸੀ, ਮੈਂ ਦੋ ਕੁ ਲਾਈਨਾਂ ਬੋਲਾਂਗੀ।
ਜੀ।
ਉਹ ਕਲਗੀਆਂ ਵਾਲਾ ਕਹੇ ਸਿੰਘੋ ਮੈਂ ਤੁਹਾਡੇ ਅੰਗ ਸੰਗ ਰਹੂੰਗਾ, ਉਹ ਰੱਖੋਗੇ ਪ੍ਰੀਤ ਜੇ ਸਿੱਖੀ ਦੇ ਨਾਲ ਸਾਰੇ ਦੁੱਖ ਆਪ ਸਹੂੰਗਾ। ਔਖੇ ਵੇਲੇ ਡੋਲਣਾ ਨਾ ਤਾਈਓ ਤੈਨੂੰ, ਔਖੇ ਵੇਲੇ ਡੋਲਣਾ ਨਾ ਤਾਈਓ ਤੈਨੂੰ ਅੰਮ੍ਰਿਤ ਛਕਾਇਆ ਖਾਲਸਾ। ਸੋਲਾਂ ਸੌ ਨੜਿਨਵੇਂ ਵਿਸਾਖੀ ਦੇ ਦਿਹਾੜੇ ਮੈਂ ਸਜਾਇਆ ਖਾਲਸਾ। ਉਹ ਸੋਲਾਂ ਸੌ ਨੜਿਨਵੇਂ ਵਿਸਾਖੀ ਦੇ ਦਿਹਾੜੇ ਤੂੰ ਸਜਾਇਆ ਖਾਲਸਾ।
ਬਹੁਤ ਹੀ ਵਧੀਆ, ਬਹੁਤ ਸ਼ੁਕਰੀਆ ਭੈਣੇ ਤੁਹਾਡਾ ਸਾਰਿਆਂ ਦਾ। ਸੋ ਇਹ ਸੀਗੇ ਭੈਣ ਬੀਬੀ ਕਿਰਨਜੋਤ ਕੌਰ ਖਾਲਸਾ ਜੀ ਔਰ ਉਹਨਾਂ ਦਾ ਢਾਡੀ ਜਥਾ। ਸ਼ਹੀਦ ਸਿੰਘ ਦੇ ਉਹ ਧੀ ਹੈਗੇ ਨੇ ਔਰ ਲਗਾਤਾਰ ਜੋ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਜੀ ਪਹਿਲਾਂ ਕੀਰਤਨ ਕਰਦੇ ਸੀ, ਸੋ ਅੱਜ ਇੱਕ ਅ, ਢਾਡੀ ਜਥੇ ਦੀ ਨੁਮਾਇੰਦਗੀ ਕਰਦੇ ਹੈਗੇ ਨੇ ਔਰ ਹਰ ਇੱਕ ਇਤਿਹਾਸਿਕ ਧਰਤੀ ਤੇ ਉਹ ਤੁਹਾਨੂੰ ਮਿਲਣਗੇ, ਹਮੇਸ਼ਾ ਉੱਥੇ ਜਾ ਕੇ ਉਹ ਪ੍ਰਚਾਰ ਕਰਦੇ ਹੈਗੇ ਨੇ। ਸੋ ਖਾਲਸੇ ਦਾ ਨਿਆਰਾ ਪੁਰਬ ਮਨਾਇਆ ਜਾ ਰਿਹਾ ਹੈਗਾ ਹੋਲਾ ਮਹੱਲਾ। ਲਗਾਤਾਰ ਤੁਹਾਡੇ ਨਾਲ ਜੁੜੇ ਹੋਏ ਹਾਂ, ਤੁਸੀਂ ਜੁੜੇ ਰਹਿਣਾ the unmute ਦੇ ਨਾਲ। ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।